ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਆ ਜਾਣਾ ਜੀ, ਅਗਲੇ ਬਹੱਤਰ ਘੰਟਿਆਂ ਦੀ ਆਪਾਂ ਗੱਲ ਕਰਨੀ ਹੈ। ਸੋ ਇਹ ਵੀਡੀਓ ਮੁੱਖ ਰੂਪ ਦੇ ਨਾਲ ਜਿਹੜਾ ਇੱਕ ਸਿਸਟਮ ਲੱਗਣ ਜਾ ਰਿਹਾ, ਜਿਹਦੀ ਸ਼ੁਰੂਆਤ ਕੱਲ੍ਹ ਤੋਂ ਹੋਣ ਜਾ ਰਹੀ ਹੈ। ਪੰਜਾਬ, ਹਰਿਆਣਾ, ਰਾਜਸਥਾਨ, ਜੰਮੂ, ਉੱਤਰਾਖੰਡ, ਹਿਮਾਚਲ, ਲਹਿੰਦਾ ਪੰਜਾਬ, ਪਾਕਿਸਤਾਨ ਦੇ ਬਹੁਤੇ ਖੇਤਰ ਔਰ ਪੰਜਾਬ ਦੇ ਲਗਭਗ ਸਾਰੇ ਖੇਤਰ ਸੋ ਇਹ ਸਿਸਟਮ ਨਾਲ ਕਵਰ ਹੋਣ ਜਾ ਰਹੇ ਨੇ। ਅਸੀਂ ਦੋ ਤਿੰਨ ਦਿਨਾਂ ਤੋਂ ਵੀਡੀਓ ਜਿਹੜੇ ਲਾਈਵ ਨਹੀਂ ਲੈ ਕੇ ਆ ਰਹੇ, ਕਿਉਂਕਿ ਤਬੀਅਤ ਖਰਾਬ ਹੋਣ ਕਰਕੇ, ਕੁਝ ਸਾਡੇ ਸ਼ਡਿਊਲ ਬਿਜ਼ੀ ਹੋਣ ਕਰਕੇ ਦੋ ਤਿੰਨ ਦਿਨ ਅਸੀਂ ਵੀਡੀਓ ਪਾ ਨਹੀਂ ਸਕੇ। ਸੋ ਇਸ ਸਿਸਟਮ ਬਾਰੇ ਜਾਣਕਾਰੀ ਤੁਹਾਨੂੰ ਤੁਹਾਨੂੰ ਜਿਹੜੀ ਜ਼ਰੂਰੀ ਹੈ। ਐਸੇ ਲਈ ਦੀਆਂ ਸੈਟਲਾਈਟ ਤਸਵੀਰਾਂ ਦੇਖਦੇ ਹਾਂ ਤੇ ਗਰਾਊਂਡ ਲੈਵਲ 'ਤੇ ਸਿਸਟਮ ਦੀ ਜਿਹੜੀ ਮੌਜੂਦਗੀ ਹੈ ਉਹ ਵੇਖੀ ਵੇਖਣੀ ਜਿਹੜੀ ਸ਼ੁਰੂ ਹੋ ਚੁੱਕੀ ਹੈ। ਜੰਮੂ ਦੇ ਉੱਪਰਲੇ ਖੇਤਰਾਂ ਦੇ ਵਿੱਚ, ਰਾਜਸਥਾਨ ਦੇ ਥੱਲੜੇ ਖੇਤਰਾਂ ਦੇ ਵਿੱਚ ਬੱਦਲਵਾਈ ਇਸ ਵੇਲੇ ਬਣਨੀ ਸ਼ੁਰੂ ਹੋ ਚੁੱਕੀ ਹੈ। ਕੱਲ੍ਹ ਪੰਜ ਅਕਤੂਬਰ ਦਾ ਦਿਨ ਤੜਕੇ ਸਵੇਰੇ ਲਹਿੰਦੇ ਤੋਂ ਚੜ੍ਹਦੇ ਵੱਲ ਨੂੰ ਬੱਦਲਵਾਈ ਨਾਲ ਇਹ ਸਿਸਟਮ ਸ਼ੁਰੂ ਹੋਣ ਜਾ ਰਿਹਾ। ਪੱਛਮੀ ਜ਼ਿਲ੍ਹੇ ਸਭ ਤੋਂ ਪਹਿਲਾਂ ਕਵਰ ਹੋਣ ਜਾ ਰਹੇ ਨੇ, ਜਿਨ੍ਹਾਂ ਦੇ ਵਿੱਚ ਸ੍ਰੀ ਅੰਮ੍ਰਿਤਸਰ ਸਾਹਿਬ, ਗੁਰਦਾਸਪੁਰ, ਪਠਾਨਕੋਟ, ਸ੍ਰੀ ਤਰਨਤਾਰਨ ਸਾਹਿਬ, ਫਿਰੋਜ਼ਪੁਰ, ਫਾਜ਼ਿਲਕਾ ਅਤੇ ਅਬੋਹਰ, ਬਠਿੰਡਾ, ਸ੍ਰੀ ਮੁਕਤਸਰ ਸਾਹਿਬ, ਹੋ ਸਕਦਾ ਮੋਗਾ ਜ਼ਿਲ੍ਹਾ ਤੱਕ ਵੀ ਬੱਦਲ ਪਹੁੰਚਣ। ਤੇ ਕਹਿਣ ਦਾ ਭਾਵ ਜੀ ਇਹ ਹੈ ਕਿ ਅਗਲੇ ਜਿਹੜੇ ਤਿੰਨ ਦਿਨ ਨੇ, ਕੱਲ੍ਹ ਪੰਜ ਤਰੀਕ ਹੈ, ਛੇ ਤਰੀਕ, ਸੱਤ ਦੀ ਦੁਪਹਿਰ ਤੱਕ, ਯਾਨੀ ਕਿ ਇਹ ਜਿਹੜਾ ਬਹੱਤਰ ਘੰਟਿਆਂ ਦਾ ਸਪੈਲ ਹੋਏਗਾ ਜਾਂ ਫਿਰ ਕਹਿ ਲਈਏ ਅਠਤਾਲੀ ਘੰਟਿਆਂ ਦਾ ਸਪੈਲ ਹੋਏਗਾ, ਇਹਦੇ ਵਿੱਚ ਮੀਂਹ, ਗੜੇਮਾਰ ਪਲੱਸ ਤੇਜ਼ ਤੂਫਾਨੀ ਹਵਾਵਾਂ, ਜਿਨ੍ਹਾਂ ਦੀ ਰਫ਼ਤਾਰ ਹੋ ਸਕਦੀ ਹੈ ਪੰਜਾਹ ਤੋਂ ਲੈ ਕੇ ਅੱਸੀ ਨੱਬੇ ਕਿਲੋਮੀਟਰ ਤੱਕ। ਹੋ ਸਕਦਾ ਇਸ ਤੋਂ ਘੱਟ ਵੀ ਹੋ ਜਾਵੇ, ਹੋ ਸਕਦਾ ਇਸ ਤੋਂ ਵੱਧ ਵੀ ਹੋ ਜਾਵੇ। ਸੋ ਇਹ ਕੁਦਰਤ ਜਾਣੀ ਜਾਣ ਹੈ। ਕੁੱਲ ਮਿਲਾ ਕੇ ਇਹ ਸਿਸਟਮ ਲੱਗਣ ਜਾ ਰਿਹਾ। ਸੋ ਜੇਕਰ ਤੁਹਾਡੇ ਕੋਈ ਕੰਮਕਾਰ ਉਲੀਕੇ ਹੋਏ ਨੇ ਅਗਲੇ ਬਹੱਤਰ ਘੰਟੇ, ਯਾਨੀ ਕਿ ਅਗਲੇ ਦੋ ਤਿੰਨ ਦਿਨਾਂ ਦੇ ਵਿੱਚ, ਤਾਂ ਤੁਸੀਂ ਇਹ ਸਿਸਟਮ ਦੇ ਮੱਦੇਨਜ਼ਰ ਆਪਣਾ ਕੰਮਕਾਰ ਜਿਹੜਾ ਰੱਖਣਾ। ਅਤੇ ਜਿਹੜੇ ਪੰਜਾਬ ਦੇ ਵਿੱਚ ਕਿਹੜੇ ਖੇਤਰਾਂ ਦੇ ਵਿੱਚ ਗੜੇਮਾਰ ਹੋਏਗੀ, ਕਿਹੜੇ ਖੇਤਰਾਂ ਦੇ ਵਿੱਚ ਮੀਂਹ ਪਹਿਲਾਂ ਦਸਤਕ ਦੇਣਗੇ, ਇਹ ਤਾਂ ਤੁਹਾਨੂੰ ਅਸੀਂ ਦੱਸ ਚੁੱਕੇ ਹਾਂ। ਪਹਿਲਾਂ ਦਸਤਕ ਪੱਛਮੀ ਜ਼ਿਲ੍ਹਿਆਂ ਦੇ ਵਿੱਚ ਹੋਏਗੀ, ਉਸ ਤੋਂ ਬਾਅਦ ਲਹਿੰਦੇ ਤੋਂ ਚੜ੍ਹਦੇ ਵੱਲ ਨੂੰ ਬੱਦਲਵਾਈ ਨਾਲ ਸਿਸਟਮ ਅੱਗੇ ਕੂਚ ਕਰਦਾ ਜਾਣਾ। ਸੋ ਸੱਤ ਤਰੀਕ ਦੀ ਜਿਹੜੀ ਸ਼ ਦੁਪਹਿਰ ਤੋਂ ਬਾਅਦ ਪੱਛਮੀ ਜ਼ਿਲ੍ਹਿਆਂ ਤੋਂ ਸਿਸਟਮ ਦੀ ਹੋ ਜਾਏਗੀ ਸਮਾਪਤੀ ਅਤੇ ਰਾਜਸਥਾਨ ਦੇ ਉੱਤਰੀ ਭਾਗਾਂ ਤੋਂ, ਪੰਜਾਬ ਦੇ ਦੱਖਣ ਪੱਛਮੀ ਮਾਲਵਾ ਅਤੇ ਮਾਝੇ ਤੋਂ ਵੱਲ ਇਹ ਸਿਸਟਮ ਅੱਗੇ ਕੂਚ ਕਰ ਜਾਏਗਾ। ਅਤੇ ਅੱਠ ਦੀ ਦੁਪਹਿਰ ਤੋਂ ਪਹਿਲਾਂ ਪਹਿਲਾਂ ਖਾਸ ਕਰ ਦੁਆਬਾ ਖੇਤਰ, ਮਾਝੇ ਦੇ ਪੂਰਬੀ ਖੇਤਰ, ਪੁਆਧ ਖੇਤਰ, ਹਰਿਆਣੇ ਦੇ ਪੂਰਬੀ ਖੇਤਰ ਔਰ ਇੱਧਰ ਆ ਜੀ ਆਪਾਂ ਲੁਧਿਆਣਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ ਤੱਕ ਇਹ ਸਿਸਟਮ ਸਰਗਰਮ ਰਹੇਗਾ। ਅੱਠ ਦੀ ਦੁਪਹਿਰ ਤੱਕ ਹੁੰਦੇ ਹੁੰਦੇ ਇਹ ਸਿਸਟਮ ਇਹਨਾਂ ਖੇਤਰਾਂ ਤੋਂ ਵੀ ਪਾਰ ਲੰਘਦੇ ਹੋਏ ਅੱਗੇ ਪਹਾੜਾਂ ਵੱਲ ਨੂੰ ਕੂਚ ਕਰ ਜਾਣਾ। ਅਤੇ ਇਸ ਸਿਸਟਮ ਦੇ ਸਦਕਾ ਪਹਾੜਾਂ ਦੇ ਵਿੱਚ ਇੱਕ ਜ਼ਬਰਦਸਤ ਸੀਜ਼ਨ ਦੀ ਪਹਿਲੀ ਬਰਫ਼ਬਾਰੀ ਦਾ ਦੌਰ ਲੱਗਣ ਜਾ ਰਿਹਾ, ਜਿਹੜਾ ਕਿ ਹਿਮਾਚਲ, ਉੱਤਰਾਖੰਡ, ਜੰਮੂ ਦੇ ਉੱਪਰਲੇ ਖੇਤਰਾਂ ਦੇ ਵਿੱਚ ਹੋਵੇਗਾ। ਸੋ ਆਪਾਂ ਬਹੁਤੀ ਗੱਲ ਇਸ ਸਿਸਟਮ ਬਾਰੇ ਨਹੀਂ ਕਰਾਂਗੇ, ਇਹ ਲਾਈਵ ਆ ਕੇ ਤੁਹਾਨੂੰ ਅਪਡੇਟ ਅਸੀਂ ਦਿੰਦੇ ਰਹਾਂਗੇ। ਕੱਲ੍ਹ ਤੜਕੇ ਸਵੇਰੇ ਇਹ ਸਿਸਟਮ ਦੀ ਸ਼ੁਰੂਆਤੀ ਮੀਂਹ ਦੀ ਜਿਹੜੀ ਸ਼ੁਰੂਆਤ ਹੋਣ ਜਾ ਰਹੀ ਹੈ। ਸੋ ਇੱਕ ਨਜ਼ਰ ਆਪਾਂ ਤਾਜ਼ਾ ਅਪਡੇਟ 'ਤੇ ਲਾਵਾਂਗੇ ਜੋ ਅੱਜ ਜਾਰੀ ਕੀਤੀ ਹੈ ਜੀ ਮੌਸਮ ਵਿਭਾਗ ਨੇ। ਕੁੱਲ ਮਿਲਾ ਕੇ ਅਗਲੇ ਜਿਹੜੇ ਤਿੰਨ ਚਾਰ ਦਿਨ ਨੇ ਸਿਸਟਮ ਸਿਸਟਮ ਵਾਲੇ ਨੇ, ਤੁਸੀਂ ਦੇਖ ਸਕਦੇ ਆ heavy to very heavy rain, ਯਾਨੀ ਕਿ ਭਾਰੀ ਤੋਂ ਵੀ ਅਤੀ ਭਾਰੀ ਮੀਂਹ ਕੁਝ ਖੇਤਰਾਂ ਦੇ ਵਿੱਚ ਲੱਗ ਸਕਦੇ ਨੇ, ਭਾਵੇਂ ਉਹ ਪੰਜਾਬ ਦੇ ਆ, ਹਰਿਆਣਾ ਦੇ ਆ, ਰਾਜਸਥਾਨ ਦੇ ਆ। ਪੰਜਾਬ ਦੇ ਵੀ ਲੱਗਣਗੇ, ਇਹ 'ਚ ਕੋਈ ਦੋ ਰਾਏ ਨਹੀਂ ਹੈ। ਪੰਜਾਬ ਦੇ ਵਿੱਚ ਅੱਸੀ ਪਚਾਸੀ ਪਰਸੈਂਟ ਖੇਤਰਾਂ ਦੇ ਵਿੱਚ ਮੀਂਹਾਂ ਦੀ ਦਸਤਕ ਹੋਵੇਗੀ, ਗੜੇਮਾਰ ਪਲੱਸ ਨਾਲ ਤੂਫਾਨੀ ਹਵਾਵਾਂ। ਸੋ ਹਵਾਵਾਂ ਦੀ ਰਫ਼ਤਾਰ ਜਿਹੜੀ ਇੱਥੇ ਲਿਖੀ ਹੋਈ ਹੈ ਚਾਲੀ ਤੋਂ ਪੰਜਾਹ ਕਿਲੋਮੀਟਰ, ਪਰ ਇਹਨਾਂ ਦੇ ਵਿੱਚ ਵਾਧਾ ਹੋ ਸਕਦਾ, ਸੱਠ ਸੱਤਰ ਕਿਲੋਮੀਟਰ ਦੀਆਂ ਹਵਾਵਾਂ ਚੱਲ ਸਕਦੀਆਂ ਨੇ ਅਤੇ ਗੜੇਮਾਰ ਹੋਏਗੀ ਅਤੇ ਭਾਰੀ ਮੀਂਹ ਹੋਣਗੇ। ਇਹ ਵੀਡੀਓ ਡਰਾਉਣ ਦੇ ਲਈ ਨਹੀਂ ਹੈ, ਤੁਹਾਨੂੰ ਸੁਚੇਤ ਕਰਨ ਦੇ ਲਈ ਹੈ। ਜੇਕਰ ਤੁਸੀਂ ਕੋਈ ਕੰਮ ਕਾਰ ਉਲੀਕੇ ਨੇ, ਤੁਸੀਂ ਇਸ ਸਿਸਟਮ ਨੂੰ ਦੇਖ ਲਓ।
ਅਗਲੇ ਦੋ ਤਿੰਨ ਦਿਨਾਂ ਦੇ ਵਿੱਚ। ਉਸ ਤੋਂ ਬਾਅਦ ਆਪਣਾ ਕੰਮਕਾਰ ਜਿਹੜਾ ਆ ਉਹ ਸ਼ੁਰੂ ਕਰ ਸਕਦੇ ਹਾਂ। ਖਾਸ ਕਰ ਕਿਸਾਨ ਵੀਰਾਂ ਨੂੰ ਅਸੀਂ ਇਹ ਸਲਾਹ ਦੇਣੀ ਚਾਹਾਂਗੇ। ਅਤੇ ਇਹ ਸਿਸਟਮ ਲੱਗਣਾ, ਸਾਡੇ ਕੰਮ ਹੈ ਜਿਹੜਾ ਸਾਡਾ ਉਹ ਤੁਹਾਨੂੰ ਅਪਡੇਟ ਕਰਨਾ, ਅਤੇ ਇਸ ਲਈ ਤੁਹਾਨੂੰ ਅਸੀਂ ਇਹ ਜਾਣਕਾਰੀ ਦੇ ਰਹੇ ਹਾਂ ਕਿ ਮੀਂਹ ਅਤੇ ਗੜੇਮਾਰ ਵਾਲਾ ਇਹ ਸਿਸਟਮ ਤਿਆਰ ਬਰ ਤਿਆਰ ਹੈ ਅਤੇ ਇਹ ਕੱਲ੍ਹ ਤੋਂ ਜਿਹੜੀ ਸ਼ੁਰੂਆਤ ਇਹਦੀ ਹੋਣ ਜਾ ਰਹੀ ਆ ਉੱਤਰ ਭਾਰਤ ਦੇ ਬਹੁਤੇ ਖੇਤਰਾਂ ਦੇ ਵਿੱਚ। ਧੰਨਵਾਦ ਜੀ, ਕੱਲ੍ਹ ਸਵੇਰੇ ਆ ਕੇ ਫਿਰ ਤੋਂ ਤੁਹਾਨੂੰ ਅਪਡੇਟ ਦਿਆਂਗੇ। ਧੰਨਵਾਦ।